ਅਮਰੀਕਾ ਦੀਆਂ ਵੱਡੀਆਂ ਤਿੰਨ ਲੇਬਰ ਯੂਨੀਅਨਸ ਨੇ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਸਰਕਾਰ ਦੇ ਖਿਲਾਫ ਇੱਕ ਵੱਡਾ ਮੁਕੱਦਮਾ ਦਾਇਰ ਕੀਤਾ ਹੈ, ਜਿਸ ਦੇ ਵਿੱਚ ਇਮੀਗ੍ਰੈਂਟਸ ਯਾਨੀ ਕਿ visa holders ਦੇ ਸੋਸ਼ਲ ਮੀਡੀਆ ਅਕਾਊਂਟਸ ਨੂੰ ਨਿਗਰਾਨੀ ਕਰਨ ਵਾਲੀ ਨੀਤੀ ਨੂੰ ਚੁਣੌਤੀ ਦਿੱਤੀ ਗਈ ਹੈ। ਯੂਨੀਅਨਸ ਦਾ ਕਹਿਣਾ ਹੈ ਕਿ ਇਹ ਨੀਤੀ ਅਮਰੀਕੀ ਸੰਵਿਧਾਨ ਦੀ ਉਲੰਘਣਾ ਕਰਦੀ ਹੈ, ਜੋ ਬੋਲਣ ਦੀ ਆਜ਼ਾਦੀ ਨੂੰ ਯਕੀਨੀ ਬਣਾਉਂਦਾ ਹੈ। ਇਹ ਮੁਕੱਦਮਾ ਨਿਊਯਾਰਕ ਦੀ ਫੈਡਰਲ ਕੋਰਟ ਦੇ ਵਿੱਚ ਦਰਜ ਕੀਤਾ ਗਿਆ ਅਤੇ ਇਸ ਨਾਲ ਟਰੰਪ ਸਰਕਾਰ ਦੀ ਸਖਤ ਇਮੀਗ੍ਰੇਸ਼ਨ ਨੀਤੀ ਨੂੰ ਨਵਾਂ ਝਟਕਾ ਲੱਗ ਸਕਦਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਇਹ ਮੁਕੱਦਮਾ Electronic Frontier Foundation, American Civil Liberties Union ਅਤੇ ਸੈਂਟਰ ਫਾਰ ਡਿਜ਼ਾਈਨਰਜ਼ ਰਾਈਟਸ ਵਰਗੀਆਂ ਸਿਵਲ ਲਿਬਰਟੀਜ਼ ਸੰਸਥਾਵਾਂ ਨੇ ਯੂਨੀਅਨਸ ਦੀ ਵਕਾਲਤ ਕੀਤੀ ਹੈ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਸਰਕਾਰ ਦੇ ਵੱਲੋਂ AI ਅਤੇ ਹੋਰ ਆਟੋਮੇਟਿਡ ਟੂਲਸ ਦੇ ਨਾਲ visa holders ਦੇ ਸੋਸ਼ਲ ਮੀਡੀਆ ਪੋਸਟਾਂ ਨੂੰ ਨਿਗਰਾਨੀ ਕੀਤੀ ਜਾ ਰਹੀ ਹੈ, ਤਾਂ ਜੋ ਉਹਨਾਂ ਨੂੰ ਹੌਸਟਾਈਲ ਐਟੀਟਿਊਡ ਵਾਲੇ ਲੋਕਾਂ ਨੂੰ ਪਛਾਣਿਆ ਜਾ ਸਕੇ। ਇਸ ਨਾਲ ਵੀਜ਼ਾ ਰੱਦ ਕਰਨ ਜਾਂ ਫਿਰ ਡਿਪੋਰਟੇਸ਼ਨ ਵਰਗੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਯੂਨੀਅਨਸ ਨੇ ਦੱਸਿਆ ਕਿ ਇਸ ਨੀਤੀ ਦੇ ਕਾਰਨ ਉਹਨਾਂ ਦੇ ਹਜ਼ਾਰਾਂ ਮੈਂਬਰਸ ਦੇ ਵਿੱਚ ਡਰ ਪੈਦਾ ਹੋ ਗਿਆ। ਬਹੁਤ ਸਾਰੇ ਇਮੀਗ੍ਰੈਂਟਸ ਮੈਂਬਰਾਂ ਨੇ ਆਪਣੇ ਪੋਸਟ ਡਿਲੀਟ ਕਰ ਦਿੱਤੇ ਨੇ ਅਤੇ ਕਿਸੇ ਵੀ ਯੂਨੀਅਨ ਦੇ ਨਾਲ ਜੁੜਨ ਤੋਂ ਉਹ ਬਚ ਰਹੇ ਨੇ, ਖਾਸ ਤੌਰ ਤੇ ਇਜ਼ਰਾਈਲ ਵਿਰੁੱਧ ਟਿੱਪਣੀਆਂ ਅਤੇ ਪੈਲੇਸਟਾਈਨ ਅੰਦੋਲਨਾਂ ਜਾਂ ਫਿਰ ਟਰੰਪ ਨੀਤੀਆਂ ਨੂੰ ਲੈ ਕੇ। ਯੂਨੀਅਨਸ ਦਾ ਕਹਿਣਾ ਹੈ ਕਿ ਇਹ ਨੀਤੀ ਨਾ ਸਿਰਫ ਇਮੀਗ੍ਰੈਂਟਸ ਬਲਕਿ ਅਮਰੀਕੀ ਨਾਗਰਿਕਾਂ ਦੀ ਬੋਲਣ ਦੀ ਆਜ਼ਾਦੀ ਨੂੰ ਵੀ ਖਤਰੇ ਦੇ ਵਿੱਚ ਪਾ ਰਹੀ ਹੈ। ਅਮਰੀਕਨ ਫੈਡਰੇਸ਼ਨ ਆਫ ਟੀਚਰਸ, ਜਿਸ ਦੇ ਵਿੱਚ ਕਿ ਅਧਿਆਪਕ ਅਤੇ ਗ੍ਰੈਜੂਏਟਸ ਵਿਦਿਆਰਥੀ ਸ਼ਾਮਿਲ ਨੇ, ਇਹਨਾਂ ਯੂਨੀਅਨਸ ਨੇ ਦੱਸਿਆ ਕਿ ਉਹਨਾਂ ਦੇ ਹਜ਼ਾਰਾਂ ਮੈਂਬਰ ਇਮੀਗ੍ਰੈਂਟਸ ਨੇ, ਜਿਹੜੇ ਵੀਜ਼ਾ ਜਾਂ ਫਿਰ ਗ੍ਰੀਨ ਕਾਰਡ ਤੇ ਰਹਿੰਦੇ ਨੇ। ਇਸ ਨਿਗਰਾਨੀ ਦੇ ਕਾਰਨ ਯੂਨੀਅਨਸ ਦੀ ਭਰਤੀ, ਕੰਮਾਂ ਅਤੇ ਰਾਜਨੀਤਿਕ ਸ਼ਮੂਲੀਅਤ ਘਟ ਗਈ ਹੈ। ਪ੍ਰਵਾਸੀ ਡਰ ਦੇ ਮਾਰੇ ਯੂਨੀਅਨਸ ਦੇ ਕੰਮਾਂ ਅਤੇ ਹੋਰ ਚੀਜ਼ਾਂ ਦੇ ਵਿੱਚ ਹਿੱਸਾ ਨਹੀਂ ਲੈ ਰਹੇ। Trump the catch and revoke programme ਤਹਿਤ ਵੀਜ਼ਾ ਅਪਲਾਈ ਕਰਨ ਵਾਲਿਆਂ ਨੂੰ ਬਹੁਤ ਸਾਰੇ ਸੋਸ਼ਲ ਮੀਡੀਆ ਅਕਾਊਂਟਸ ਪਬਲਿਕ ਕਰਨੇ ਪੈਂਦੇ ਨੇ। ਸਰਕਾਰ ਨੇ ਇਸ ਦੇ ਲਈ 100 ਮਿਲੀਅਨ ਡਾਲਰ ਤੋਂ ਵੱਧ ਪੈਸੇ ਖਰਚੇ ਨੇ। ਇਸ ਦੇ ਵਿੱਚ ਹਮਾਸ ਤੇ ਐਂਟੀਫਾ ਵਰਗੀਆਂ ਸੰਸਥਾਵਾਂ ਦੇ ਨਾਲ ਜੁੜੀਆਂ ਟਿੱਪਣੀਆਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਹਾਲ ਹੀ ਦੇ ਵਿੱਚ ਸਟੇਟ ਡਿਪਾਰਟਮੈਂਟ ਨੇ ਚਾਰਲੀ ਕਿਰਕ ਦੀ ਹੱਤਿਆ ਦੇ ਬਾਰੇ ਸੋਸ਼ਲ ਮੀਡੀਆ ਟਿੱਪਣੀਆਂ ਕਰਨ ਵਾਲੇ 6 ਵਿਦੇਸ਼ੀਆਂ ਦੇ ਵੀਜ਼ੇ ਰੱਦ ਕਰ ਦਿੱਤੇ। ਇਸੇ ਤਰ੍ਹਾਂ green card holder Mahmoud Khalil ਨੂੰ ਪੈਲੇਸਟਾਈਨ ਪ੍ਰਦਰਸ਼ਨਾਂ ਦੇ ਵਿੱਚ ਹਿੱਸਾ ਲੈਣ ਲਈ ਜੂਨ ਮਹੀਨੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਸ ਨੂੰ ਰਿਹਾ ਕੀਤਾ ਗਿਆ। ਸਰਕਾਰ ਦੇ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਵਿਦੇਸ਼ੀ ਨਾਗਰਿਕਾਂ ਨੂੰ ਅਮਰੀਕੀ ਨਾਗਰਿਕਾਂ ਵਾਂਗ ਅਧਿਕਾਰ ਨਹੀਂ ਹਨ ਅਤੇ ਉਹਨਾਂ ਦਾ ਵੀਜ਼ਾ ਕੋਈ ਅਧਿਕਾਰ ਨਹੀਂ ਰੱਖਦਾ। ਪਰ ਯੂਨੀਅਨਸ ਦਾ ਕਹਿਣਾ ਹੈ ਕਿ ਅਮਰੀਕਾ ਵਿੱਚ ਰਹਿੰਦੇ ਹਰ ਵਿਅਕਤੀ ਨੂੰ First Amendment ਦੇ ਤਹਿਤ ਸੁਰੱਖਿਆ ਮਿਲਣੀ ਚਾਹੀਦੀ ਹੈ। ਮੁਕੱਦਮੇ ਦੇ ਵਿੱਚ State Department, Department of Homeland Security, US Citizenship and Immigration Services, Immigration and Customs Enforcement ਯਾਨੀ ਕਿ ICE ਨੂੰ ਨਿਸ਼ਾਨਾ ਬਣਾਇਆ ਗਿਆ ਹੈ।
ਯੂਨੀਅਨਸ ਨੇ ਕੋਰਟ ਦੇ ਵਿੱਚ ਬੇਨਤੀ ਕੀਤੀ ਹੈ ਕਿ ਇਸ ਨਿਗਰਾਨੀ ਪ੍ਰੋਗਰਾਮ ਨੂੰ ਜਲਦ ਤੋਂ ਜਲਦ ਰੋਕਿਆ ਜਾਵੇ ਅਤੇ ਇਸ ਨੂੰ ਗੈਰ ਸੰਵਿਧਾਨਿਕ ਐਲਾਨਿਆ ਜਾਵੇ। ਇਹ ਮੁਕੱਦਮਾ ਟਰੰਪ ਦੇ ਇਮੀਗ੍ਰੇਸ਼ਨ ਕ੍ਰੈਕਡਾਊਨ ਦੇ ਹਿੱਸੇ ਵਜੋਂ ਸਾਹਮਣੇ ਆਇਆ, ਜਿਸ ਵਿੱਚ ਵੈਧ ਵੀਜ਼ਾ ਵਾਲੇ ਲੋਕਾਂ ਨੂੰ ਵੀ ਡਿਪੋਰਟ ਕੀਤਾ ਜਾ ਰਿਹਾ ਹੈ। ਟਰੰਪ ਦੀ ਦੂਜੀ ਸਰਕਾਰ ਨੇ ਜਨਵਰੀ ਤੋਂ ਲੈ ਕੇ ਹੁਣ ਤੱਕ ਡਿਪੋਰਟੇਸ਼ਨਸ ਨੂੰ ਵਧਾਇਆ ਹੈ ਅਤੇ H-1B visa ਵਾਲਿਆਂ ਦੇ ਲਈ 1 ਲੱਖ ਡਾਲਰ ਦੀ ਨਵੀਂ ਫੀਸ ਵੀ ਲਾਗੂ ਕੀਤੀ ਹੈ। ਇਹ ਮੁਕੱਦਮਾ ਇੱਕ ਵੱਡੀ ਚੁਣੌਤੀ ਹੈ ਜੋ ਸੰਵਿਧਾਨਿਕ ਅਧਿਕਾਰਾਂ ਅਤੇ ਇਮੀਗ੍ਰੇਸ਼ਨ ਨੀਤੀ ਦੇ ਨਾਲ ਟਕਰਾਉਂਦੀ ਹੈ। ਜੇਕਰ ਯੂਨੀਅਨਸ ਨੂੰ ਸਫਲਤਾ ਮਿਲੀ ਤਾਂ ਇਹ ਪ੍ਰੋਗਰਾਮ ਰੁਕ ਸਕਦਾ ਹੈ, ਜੋ ਲੱਖਾਂ ਇਮੀਗ੍ਰੈਂਟਸ ਦੇ ਲਈ ਰਾਹਤ ਵਾਲੀ ਗੱਲ ਹੋਵੇਗੀ। ਹਾਲਾਂਕਿ ਸਰਕਾਰ ਵੱਲੋਂ ਇਸ ਨੂੰ ਰਾਸ਼ਟਰੀ ਸੁਰੱਖਿਆ ਦੇ ਨਾਲ ਜੋੜ ਕੇ ਆਪਣੀ ਨੀਤੀ ਦਾ ਬਚਾਅ ਕੀਤਾ ਜਾ ਰਿਹਾ ਹੈ।